ਅੱਜ ਅਸੀਂ ਇੰਨਾ ਭਾਰ ਚੱਕ ਲਿਆ ਨਾ ਸਿਰਾਂ ਤੇ, ਮੈਨੂੰ ਮਾਫ ਕਰਿਓ, ਮੈਂ ਕਹਿਣ ਤੋਂ ਸੰਕੋਚ ਨਹੀਂ ਕਰੂੰਗੀ। ਜਿਨ੍ਹਾਂ ਕੋ ਪੈਸੇ ਜੀ ਸਦਕੇ ਕਰਨ, ਉਹਨਾਂ ਨੂੰ ਕੋਈ ਮਨਾਹੀ ਨਹੀਂ ਹੈ, ਪਰ ਜਿਹੜੇ ਹੋਣ ਹੀ ਗਰੀਬ, ਜਿਹੜੇ ਹੋਣ ਹੀ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਆਪਣੇ ਪਰਿਵਾਰ ਨੂੰ ਚਲਾਉਣ ਵਾਲੇ, ਜਿਨ੍ਹਾਂ ਕੋ ਜ਼ਮੀਨ ਵੀ ਨਾ ਹੋਵੇ, ਜਿਨ੍ਹਾਂ ਕੋ ਗਹਿਣਾ ਗੱਟਾ ਵੀ ਨਾ ਹੋਵੇ, ਉਹ ਆਪਣੀ ਧੀ ਦਾ ਕਿਵੇਂ ਪੈਲਸਾਂ ਦੇ ਵਿੱਚ ਖਰਚਾ ਚੁੱਕ ਲੈਣ, ਕਿਵੇਂ ਜਾ ਕੇ ਉਹ ਆਪਣੇ ਕੁੜਮਾਂ ਨੂੰ ਸੋਨੇ ਦੇ ਨਾਲ ਮੜ ਦੇਣ, ਕਿਵੇਂ ਜਾ ਕੇ ਦਾਜ ਦੇ ਦੇਣ। ਅਸੀਂ ਕਹਿੰਦੇ ਨਾ ਅਸੀਂ ਬੜੇ ਪੜ੍ਹੇ ਲਿਖੇ, ਅਸੀਂ ਦਾਜ ਨਹੀਂ ਲੈਂਦੇ। ਤੇ ਇੱਕ ਗੱਲ ਦੱਸਾਂ, ਦਾਜ ਅਸੀਂ ਅਜੇ ਵੀ ਲੈਂਦੇ ਆ, ਦਾਜ ਅਸੀਂ ਵੀ ਧੀ ਵਾਲਿਆਂ ਕੋ ਅੱਜ ਵੀ ਲੈਂਦੇ ਆ। ਰੂਪ ਹੀ ਬਦਲਿਆ, ਤਸਵੀਰ ਬਦਲੀ, ਦਾਜ ਅੱਜ ਵੀ ਸਾਡੇ ਜਾਰੀ ਆ। ਪਤਾ ਕਿਵੇਂ? ਅਸੀਂ ਧੀ ਵਾਲਿਆਂ ਨੂੰ ਕਹਿੰਦੇ ਆ, ਵੱਡਾ ਸਾਰਾ ਪੈਲਸ ਕਰਕੇ ਦਿਓ ਸਾਨੂੰ, ਜਿੱਥੇ ਸਾਡੇ ਬਰਾਤੀ ਆਉਣਗੇ ਚਾਰ ਪੰਜ ਸੌ ਵੱਡੀਆਂ ਵੱਡੀਆਂ।